ਇਹ ਰਾਮਕਲੀ ਰਾਗ ਦੇ ਵਿੱਚ ਅਨਹਦ ਦੀ ਬਾਣੀ ਚੱਲ ਰਹੀ ਆ, ਪੰਨਾ ਨੌ ਸੌ ਇੱਕੀ। ਇਸ ਦੇ ਬਿਲਕੁਲ ਅਖੀਰ ਤੇ ਲਾਈਨ ਆਉਂਦੀ ਆ, ਅਨਹਦ ਬਾਣੀ ਗੁਰ ਸ਼ਬਦੀ ਜਾਣੀ, ਹਰੀ ਨਾਮ ਹਰੀ ਰਸ ਭੋਗੋ। ਅਨਹਦ ਬਾਣੀ, ਅਨਹਦ ਨੂੰ ਜਦੋਂ ਅਸੀਂ ਵਿਚਾਰਦੇ ਹਾਂ ਤਾਂ ਇਸ ਨੂੰ ਖੋਲ੍ਹ ਕੇ ਪੜ੍ਹਾਂਗੇ। ਅਨਹਤ ਉਹ ਜਿਸ ਦੀ ਹੱਤਿਆ ਨਾ ਹੋ ਸਕੇ ਜਾਂ ਜਿਸ ਦੀ ਹੱਤਿਆ ਨਹੀਂ ਹੋ ਸਕਦੀ, ਉਹ ਅਨਹਤ ਆ। ਇਹਨਾਂ ਨੇ ਹੁਣ ਅਨਹਦ ਬਾਣੀ ਕਿਹਾ। ਬਾਣੀ ਅਜਿਹੀ ਚੀਜ਼ ਆ ਜਿਸ ਦੀ ਹੱਤਿਆ ਨਹੀਂ ਹੋ ਸਕਦੀ। ਇਹ ਕਿਵੇਂ ਸੰਭਵ ਹੋ ਸਕਦਾ ਸੀ? ਇਸ ਸਿਰਫ ਇਹ ਦੋ ਅੱਖਰਾਂ ਨੂੰ ਹੀ ਵਿਚਾਰਨਾ ਆ। ਹੁਣ ਮਾਰਚ ਮਹੀਨਾ ਚੱਲ ਰਿਹਾ, ਮਾਰਚ ਮਹੀਨਾ ਦੋ ਹਜ਼ਾਰ ਚੌਵੀ ਚੱਲ ਰਿਹਾ, ਇਸ ਅੱਜ ਦਾ ਸੱਚ ਆ। ਅਗਲੇ ਮਹੀਨੇ ਅਪ੍ਰੈਲ ਚੜ੍ਹ ਜਾਣਾ, ਉਦੋਂ ਇਹ ਸੱਚ ਨਹੀਂ ਰਹਿਣਾ। ਮਤਲਬ ਇਹ ਅਨਹਤ ਗੱਲ ਨਹੀਂ ਹੈਗੀ, ਕਿਉਂਕਿ ਮਾਰਚ ਅਪ੍ਰੈਲ ਨੇ ਮਾਰਚ ਖਤਮ ਕਰ ਦੇਣਾ, ਮਾਰਚ ਦੀ ਹੱਤਿਆ ਹੋ ਗਈ ਅਪ੍ਰੈਲ ਚੜ੍ਹਨ ਦੇ ਨਾਲ ਹੀ। ਇਹ ਅਨਹਤ ਗੱਲ ਨਹੀਂ ਹੈਗੀ। ਬਾਣੀ ਦਾ ਮਤਲਬ ਬੋਲੀ ਹੁੰਦੀ ਆ, ਇਹ ਅਨ ਅਨਹਤ ਬੋਲ ਨਹੀਂ ਹੈਗੇ। ਸੂਰਜ ਚੜ੍ਹ ਰਿਹਾ, ਸੂਰਜ ਸਾਨੂੰ ਪਤਾ ਇਹ ਸਦੀਵੀ ਨਹੀਂ ਹੈਗਾ। ਇਹ ਦੁਨੀਆ ਦੇ ਜਦੋਂ ਸੂਰਜ ਖਤਮ ਹੋਣਾ, ਦੁਨੀਆ ਖਤਮ ਹੋਣੀ ਆ। ਜੇ ਕੋਈ ਕਹਿੰਦਾ ਵੀ ਸੂਰਜ ਚੜ੍ਹਨ ਨਾਲ ਦਿਨ ਆਉਂਦਾ ਹੈ, ਇਹ ਸਾਨੂੰ ਪਤਾ ਭਲੀ ਭਾਂਤ ਕਿ ਸੂਰਜ ਹਮੇਸ਼ਾ ਲਈ ਨਹੀਂ ਹੈ। ਜਦੋਂ ਹਮੇਸ਼ਾ ਲਈ ਨਹੀਂ ਹੈ ਤਾਂ ਹਮੇਸ਼ਾ ਸੂਰਜ ਨਹੀਂ ਚੜ੍ਹਨਾ ਅਤੇ ਦਿਨ ਵੀ ਨਹੀਂ ਚੜ੍ਹਨਾ। ਇਸ ਲਈ ਇਹ ਬੋਲ ਨੇ, ਇਹ ਬਾਣੀ ਵੀ ਅਨਹਤ ਨਹੀਂ ਹੈਗੀ। ਇਸ ਦੀ ਵੀ ਹੱਤਿਆ ਹੋ ਜਾਣੀ ਹੈ ਕਿਸੇ ਦਿਨ ਜਦੋਂ ਸੂਰਜ ਨਹੀਂ ਚੜ੍ਹਨਾ। ਹਾਲਾਂਕਿ ਅਸੀਂ ਇਸ ਗੱਲ ਦੀ ਦੂਜੇ ਢੰਗ ਨਾਲ ਜਦੇ ਹੱਤਿਆ ਕਰ ਸਕਦੇ ਹਾਂ, ਸੂਰਜ ਕਦੇ ਛਿਪਦਾ ਹੀ ਨਹੀਂ, ਤਾਂ ਸੂਰਜ ਉੱਥੇ ਹੀ ਖੜ੍ਹਾ, ਧਰਤੀ ਘੁੰਮਦੀ ਆ। ਜਦੋਂ ਧਰਤੀ ਘੁੰਮਦੀ ਆ, ਜਿਹੜੇ ਜਿਹੜਾ ਪਾਸਾ ਸੂਰਜ ਵੱਲ ਹੁੰਦਾ ਉੱਥੇ ਚਾਨਣਾ ਹੋ ਜਾਂਦਾ, ਉਹਨੂੰ ਅਸੀਂ ਦਿਨ ਕਹਿ ਦਿੰਦੇ ਹਾਂ। ਉਹੀ ਪਾਸਾ ਜਦੋਂ ਘੁੰਮ ਕੇ ਸੂਰਜ ਤੋਂ ਪੁੱਠੇ ਪਾਸੇ ਹੋ ਜਾਂਦਾ, ਉੱਥੇ ਉਹਨੂੰ ਰਾਤ ਕਹਿ ਦਿੰਦੇ ਹਾਂ, ਦੂਏ ਪਾਸੇ ਦਿਨ ਹੋ ਜਾਂਦਾ। ਇਹ ਦਿਨ ਰਾਤ ਵੀ ਐਵੇਂ ਹੀ ਬਣੇ ਹੋਏ ਨੇ। ਸੂਰਜ ਨਾ ਕਦੇ ਛਿਪਦਾ ਨਾ ਕਦੇ ਚੜ੍ਹਦਾ, ਸਿਰਫ ਧਰਤੀ ਘੁੰਮ ਰਹੀ ਆ। ਇਹ ਸਿੱਖਿਆ ਨੇ ਹੀ ਇਸ ਗੱਲ ਦਾ ਅੰਤ ਕਰਤਾ। ਸੂਰਜ ਤਾਂ ਕਦੇ ਚੜ੍ਹਦਾ ਨਹੀਂ ਨਾ ਛਿਪਦਾ, ਇਹ ਤਾਂ ਸਾਡੀ ਗੱਲਾਂ ਬਣਾਈ ਹੋਈਆਂ ਨੇ। ਸੂਰਜ ਤਾਂ ਉੱਥੇ ਹੀ ਖੜ੍ਹਾ, ਧਰਤੀ ਘੁੰਮ ਰਹੀ ਆ। ਇਸ ਲਈ ਇਹ ਬੋਲ ਵੀ ਅਨਹਤ ਨਹੀਂ ਹੈਗੇ। ਜਾਂ ਮੈਂ ਜਿਉਂਦਾ, ਮੇਰੀ ਉਮਰ ਇੰਨੀ ਆ, ਇਹ ਮਤਲਬ ਸੰਸਾਰ ਦਾ ਕੋਈ ਵੀ ਗੱਲ ਆ ਉਹ ਅਨਹਤ ਨਹੀਂ ਹੈਗੀ, ਉਹ ਸੱਚ ਨਹੀਂ ਹੈਗੀ, ਸਦੀਵੀ ਨਹੀਂ ਹੈਗੀ, ਅਟੱਲ ਨਹੀਂ ਹੈਗੀ, ਹਮੇਸ਼ਾ ਲਈ ਜੁਗੋ ਜੁਗ ਅਟੱਲ ਨਹੀਂ ਹੈਗੀ ਉਹ। ਉਹ ਗੱਲ ਜਾਂ ਉਹ ਬੋਲ ਜਿ ਜਿਨ੍ਹਾਂ ਨੂੰ ਕਦੇ ਝੁਠਲਾਇਆ ਨਹੀਂ ਜਾ ਸਕਦਾ, ਜਿਨ੍ਹਾਂ ਨੂੰ ਕਦੇ ਝੂਠਾ ਸਾਬਤ ਨਹੀਂ ਕੀਤਾ ਜਾ ਸਕਦਾ, ਇਹਦਾ ਮਤਲਬ ਉਹਨਾਂ ਦੀ ਹੱਤਿਆ ਨਹੀਂ ਹੋ ਸਕਦੀ। ਉਹ ਸ਼ਬਦ ਜਾਂ ਉਹ ਬੋਲ ਅਨਹਤ ਹੁੰਦੇ ਨੇ, ਉਹਨਾਂ ਨੂੰ ਅਨਹਤ ਬਾਣੀ ਕਹਿੰਦੇ ਨੇ। ਅਨਹਤ ਬਾਣੀ, ਅਨਹਤ ਬੋਲ। ਬਾਣੀ ਮਤਲਬ ਬੋਲ, ਬੋਲੀ। ਜੋ ਸੱਚ ਦੀ ਗੱਲ ਆ, ਜੋ ਸਾਡੇ ਮੂਲ ਦੀ ਗੱਲ ਆ, ਉਹ ਹਮੇਸ਼ਾ ਉਹੀ ਗੱਲ ਅਨਹਦ ਬਾਣੀ ਆ। ਉਹ ਗੱਲ ਇਹ ਸ਼ਬਦਾਂ ਦੇ ਵਿੱਚ, ਇਹ ਅੱਖਰਾਂ ਦੇ ਵਿੱਚ ਦੱਸੀ ਹੋਈ ਆ। ਇਸੇ ਲਈ ਸਿਰਫ ਇਹ ਦੋ ਅੱਖਰਾਂ ਨੇ, ਜੇ ਅਸੀਂ ਇਹ ਦੋ ਅੱਖਰ ਹੀ ਸਮਝ ਲਈਏ, ਸਾਨੂੰ ਇਹ ਸਮਝ ਆ ਜਾਣੀ ਆ ਕਿ ਗੁਰਬਾਣੀ ਕੀ ਚੀਜ਼ ਆ ਅਤੇ ਅੱਖਰ ਕੀ ਚੀਜ਼ ਨੇ। ਅੱਖਰਾਂ ਦੇ ਵਿੱਚ ਉਹ ਗਿਆਨ ਦਿੱਤਾ ਹੋਇਆ। ਇਹ ਊੜੇ ਆੜੇ ਦੇ ਅੱਖਰ ਨੇ, ਇਹ ਅਸੀਂ ਅਖਬਾਰਾਂ 'ਚ ਵੀ ਪੜ੍ਹਦੇ ਹਾਂ, ਕਿਤਾਬਾਂ 'ਚ ਵੀ ਪੜ੍ਹਦੇ ਹਾਂ, ਕਾਇਦਿਆਂ 'ਚ ਵੀ ਲਿਖੇ ਹੋਏ ਨੇ। ਆਹ ਸੱਸਾ, ਹੋੜਾ, ਗੱਗਾ, ਦੱਦਾ, ਆੜਾ, ਨੰਨਾ, ਹਾਹਾ, ਤੱਤਾ, ਬੱਬਾ, ਇਹ ਸਾਰੇ ਸ਼ਬਦ ਹੋਰ ਕਿਤੇ ਵੀ ਪਏ ਨੇ। ਜਦੋਂ ਅਸੀਂ ਮੱਥਾ ਟੇਕਦੇ ਹਾਂ, ਉਦੋਂ ਅਸੀਂ ਕੀ ਕਿਸ ਨੂੰ ਮੱਥਾ ਟੇਕਦੇ ਹਾਂ? ਇਹ ਅੱਖਰਾਂ ਨੂੰ ਮੱਥਾ ਟੇਕਦੇ ਹਾਂ। ਸਾਨੂੰ ਸੋਚਣਾ ਪੈਣਾ ਕਿ ਇਹ ਜੋ ਜਦੋਂ ਇਹ ਸਾਰੇ ਅੱਖਰਾਂ ਨੂੰ ਜੋੜ ਕੇ ਪੜ੍ਹਦੇ ਹਾਂ ਅਨਹਦ ਬਾਣੀ, ਫਿਰ ਸ ਅਸੀਂ ਉਸ 'ਤੇ ਵਿਚਾਰ ਕਰਾਂਗੇ ਅਨਹਦ ਬਾਣੀ ਕੀ ਚੀਜ਼ ਆ। ਫਿਰ ਸਾਨੂੰ ਪਤਾ ਲੱਗਿਆ ਵੀ ਸਾਡੇ ਮੂਲ ਦਾ ਜੋ ਗਿਆਨ ਆ, ਉਸ ਬਾਰੇ ਜੋ ਗੱਲ ਹੁੰਦੀ ਆ, ਉਹ ਉਹ ਜੋ ਹੈ ਉਹ ਹਮੇਸ਼ਾ ਲਈ ਹੈ, ਉਹ ਕਦੇ ਨਹੀਂ ਝੂਠ ਹੋਣਾ। ਉਹ ਬੋਲੀ ਆ ਜੋ ਉਸ ਬਾਰੇ ਗੱਲ ਆ ਜਾਂ ਬੋਲੀ ਆ, ਉਹ ਅਨਹਦ ਬਾਣੀ ਆ। ਉਹਨੂੰ ਨਾ ਕੱਟਿਆ ਜਾ ਸਕਦਾ, ਨਾ ਉਹਨੂੰ ਝੁਠਲਾਇਆ ਜਾ ਸਕਦਾ, ਉਹ ਹਮੇਸ਼ਾ ਰਹਿਣੀ ਆ। ਉਹ ਇਹ ਅੱਖਰਾਂ ਦੇ ਵਿੱਚ ਹੀ ਲਿਖੀ ਪਈ ਆ, ਉਹ ਸਾਨੂੰ ਸਮਝ ਕੇ ਵਿੱਚੋਂ ਵਿਚਾਰ ਕੇ ਖੋਜਣੀ ਪੈਣੀ ਆ। ਇੱਕ ਤਾਂ ਅਸੀਂ ਇਹ ਅਨਹਦ ਬਾਣੀ ਦੇ ਅਰਥ ਸਮ ਸਮਝ ਲਏ, ਇੱਕ ਸਾਨੂੰ ਇਹ ਵੀ ਜੇ ਅਸੀਂ ਵਿਚਾਰ ਕਰੀਏ, ਇਹ ਵੀ ਪਤਾ ਲੱਗ ਗਿਆ ਕਿ ਅੱਖਰ ਬਾ ਗੁਰਬਾਣੀ ਨਹੀਂ ਹੈਗੇ, ਗੁਰਬਾਣੀ ਹੈ ਗੁਰਬਾਣੀ ਗੁਰ ਦੀ ਬੋਲੀ। ਇਹ ਅੱਖਰਾਂ ਦੇ ਵਿੱਚ ਉਹ ਗਿਆਨ ਦਿੱਤਾ ਹੋਇਆ, ਉਹ ਗਿਆਨ ਗੁਰ ਦੀ ਬੋਲੀ ਆ, ਗੁਰ ਦੀ ਬਾਣੀ ਆ, ਨਾ ਕਿ ਅੱਖਰ। ਅੱਖਰ ਤਾਂ ਸਿਰਫ ਲਿਖਣ ਦਾ ਜ਼ਰੀਆ ਨੇ। ਅੱਖਰੀ ਲਿਖਣ ਬੋਲਣ ਬਾਣੀ, ਬੋਲੇ 'ਤੇ ਬਾਣੀ ਬਣਦੀ ਆ, ਅੱਖਰਾਂ 'ਚ ਸਿਰਫ ਲਿਖਤ ਆ। ਪੇਜ ਪਾਟ ਸਕਦੇ ਨੇ ਕਾਗਜ਼ ਤੋਂ, ਇਹ ਲੱਕੜ ਤੋਂ ਬਣੇ ਨੇ ਪੇਜ, ਇਹ ਪੇਜ ਪਾਟਿਆ ਜਾ ਸਕਦਾ, ਅੱਖਰ ਪਾਟੇ ਜਾ ਸਕਦੇ ਨੇ, ਇਹ ਹੱਤਿਆ ਹੋ ਗਈ। ਪਰ ਜਦੋਂ ਦੋ ਪਾਟੇ ਹੋਏ ਕਾਗਜ਼ਾਂ ਨੂੰ ਜੋੜ ਕੇ ਫਿਰ ਤੋਂ ਪੂਰੀ ਲਾਈਨ ਪੜ੍ਹ ਲਾਂਗੇ, ਲਾਈਨ ਪੜ੍ਹ ਕੇ ਸਾਨੂੰ ਫੇਰ ਸਮਝ ਆ ਜਾਣੀ ਆ। ਉਹ ਗੱਲ ਦੀ, ਉਸ ਗਿਆਨ ਦੀ ਤਾਂ ਹੱਤਿਆ ਹੋਈ ਉਹ ਨਹੀਂ ਕਿ ਨਾ ਹੋ ਸਕਦੀ ਆ। ਗੁਰਬਾਣੀ ਅਨਹਦ ਆ ਜਾਂ ਬਾਣੀ ਅਨਹਦ ਆ, ਨਾ ਬਾਣੀ ਦਾ ਇਸ ਤਰ੍ਹਾਂ ਨਿਰਾਦਰ ਹੋ ਸਕਦਾ ਇਹਨਾਂ ਨੂੰ ਪਾਟ ਕੇ। ਗੁਰਬਾਣੀ ਇਹ ਅੱਖਰਾਂ ਦੇ ਵਿੱਚ ਸਿੱਖਿਆ, ਗੁਰਬਾਣੀ ਗੁਰ ਦੀ ਬੋਲੀ, ਅੱਖਰੀ ਲਿਖਣ ਬੋਲਣ ਬਾਣ ਜਾਂ ਬੋਲਣ ਬਾਣੀ। ਜਪਜੀ ਸਾਹਿਬ 'ਚ ਪਈ ਆ ਉੱਨੀਵੀਂ ਪੌੜੀ ਦੇ ਵਿੱਚ ਇਹ ਲਾਈਨ। ਅੱਖਰੀ ਲਿਖਣ ਬੋਲਣ ਬਾਣੀ, ਅੱਖਰਾਂ ਸਿਰ ਸੰਜੋਗ ਵਖਾਣੀ। ਅੱਖਰਾਂ ਦੁਆਰਾ ਸੰਜੋਗ ਦਾ ਵਿਖਿਆਨ ਕਰਤਾ, ਜਿਹੜਾ ਸਮਝ ਲੂਗਾ ਉਹ ਉਹਦੇ ਸੰਜੋਗ ਹੋ ਸਕਦੇ ਨੇ, ਆਪਣੇ ਮੂਲ ਨਾਲ ਜੁੜ ਸਕਦਾ। ਜਿਨ੍ਹਾਂ ਨੇ ਲਿਖਿਆ ਉਹਨਾਂ ਨੂੰ ਨਾ ਫੜ ਲਿਓ, ਉਹਨਾਂ ਦੀਆਂ ਫੋਟੋਆਂ ਨਾ ਟੰਗ ਲਿਓ। ਜਿਹਨੇ ਇਹ ਲਿਖੇ ਤੇ ਸਿਰ ਨਾ, ਉਹਨਾਂ ਦੇ ਸਿਰ ਦੀ ਕੋਈ ਨਹੀਂ ਗੀ, ਉਹਨਾਂ ਨੂੰ ਪੂਜਣ ਦਾ ਕੋਈ ਫਾਇਦਾ ਨਹੀਂ। ਇਹ ਅੱਖਰਾਂ 'ਚੋਂ ਖੋਜ ਕੇ ਆਪਣਾ ਸੰਜੋਗ ਬਣਾ ਲਓ, ਆਪਣੇ ਮੂਲ ਨਾਲ ਜੁੜਨ ਦੇ ਸਿੱਖਿਆ ਲੈ ਲਓ ਵੀ ਹਾਂ, ਇਹਨੂੰ ਰੋਲਣਾ ਨਹੀਂ ਚਾਹੀਦਾ, ਇਹ 'ਚ ਉਹ ਸੱਚ ਦੀ ਸਿੱਖਿਆ ਹੈ, ਇਸ ਨੂੰ ਨਹੀਂ ਰੋਲਣਾ ਚਾਹੀਦਾ। ਉਹ ਠੀਕ ਆ ਗੱਲ, ਸਿੱਟਿਆ ਨਹੀਂ ਹੋਣਾ ਚਾਹੀਦਾ ਕਿਤੇ, ਵਧੀਆ ਕਿਤੇ ਸੰਭਾਲ ਕੇ ਰੱਖੋ। ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਵਰਕੇ ਪੂਜੋ। ਵਰਕੇ ਗੁਰਬਾਣੀ ਨਹੀਂ ਹੈ। ਗੁਰਬਾਣੀ ਉਹ ਵਰਕਿਆਂ ਦੇ ਵਿੱਚ, ਵਰਕਿਆਂ ਦੇ ਉੱਤੇ ਜੋ ਅੱਖਰ ਲਿਖੇ ਨੇ, ਉਹ ਅੱਖਰਾਂ ਦੇ ਵਿੱਚ ਜੋ ਗਿਆਨ, ਅੱਖਰਾਂ ਨੂੰ ਪੜ੍ਹ ਕੇ ਜੋ ਗਿਆਨ ਹਾਸਲ ਕਰਾਂਗੇ, ਉਹ ਗਿਆਨ ਜੋ ਕਦੇ ਖਤਮ ਨਹੀਂ ਹੁੰਦਾ, ਉਹ ਗੁਰਬਾਣੀ ਆ, ਉਹ ਅਨਹਦ ਆ। ਪਲੀਜ਼ ਕਿਰਪਾ ਕਰਕੇ ਇਸ ਗੱਲ ਨੂੰ ਸਮਝੋ। ਜੇ ਇਹ ਨਿੱਕਾ ਜਿਹਾ ਨੁਕਤਾ, ਨਿੱਕੀ ਜਿਹੀ ਗੱਲ ਸਮਝ ਲਈ, ਅਸੀਂ ਅੱਜ ਪਏ ਹੋਏ ਜੋ ਉਲਝਾਵਿਆਂ 'ਚ ਪਏ ਹੋਏ ਹਾਂ, ਇਹਨਾਂ ਤੋਂ ਬਚ ਸਕਦੇ ਹਾਂ। ਕਿਰਪਾ ਕਰਕੇ ਪਲੀਜ਼ ਪਲੀਜ਼ ਇਸ ਗੱਲ ਨੂੰ ਸਮਝੋ।